ਹਰਬੰਸ ਸਿੰਘ ਮੈਮੋਰੀਅਲ ਟੂਰਨਾਮੈਂਟ ਦਾ ਸਮਾਪਤੀ ਸਮਾਰੋਹ ਏਜੀਏ ਗਾਂਧੀ ਗਰਾਊਂਡ ਅੰਮ੍ਰਿਤਸਰ ਵਿਖੇ ਆਯੋਜਿਤ ਕੀਤਾ ਗਿਆ। ਇਸ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੁੱਖ ਮਹਿਮਾਨ ਵਜੋਂ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਨਰੇਰੀ ਸਕੱਤਰ ਏਜੀਏ ਅਤੇ ਮੈਨੇਜਮੈਂਟ ਵੱਲੋਂ ਨਵਜੋਤ ਗਰੋਵਰ, ਸੌਰਵ ਸੇਠ, ਸਾਗਰ ਮਹਿਰਾ, ਸੁਮਿਤ ਅਰੋੜਾ, ਕੇਪੀ ਗਿੱਲ, ਮਨਮੋਹਿਤ ਸਿੰਘ, ਪਵਨ ਸ਼ਰਮਾ ਸਮੇਤ ਮੈਂਬਰ ਮੌਜੂਦ ਸਨ।
ਸਾਡਾ ਮਤਲਬ ਆ ਕੇ ਮਾਣ ਦੇ ਨਾਲ ਸਿਰ ਉੱਚਾ ਹੋਇਆ ਕਿ ਸਾਡਾ ਨੌਜਵਾਨ ਇੱਥੇ ਕੰਮ ਕਰਨ ਲੱਗਾ ਤੇ ਥੋੜ੍ਹੀ ਜਿਹੀ ਇਹਦੀ ਜਿਹੜੀ ਰੂਪ ਰੇਖਾ ਜਿਹੜੀ ਚੇਂਜ ਹੋਣ ਲੱਗੀ ਹੈ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਇਹ ਜਿਹੜੀ ਗਰਾਊਂਡ, ਇਹ ਅੰਮ੍ਰਿਤਸਰ ਦਾ ਦਿਲ ਹੈ। ਅੰਮ੍ਰਿਤਸਰ ਦੇ ਬਹੁਤ ਵੱਡੇ ਵੱਡੇ ਖਿਡਾਰੀ ਇੱਥੋਂ ਖੇਡ ਕੇ ਬੜੇ ਬੜੇ ਨਾਮੀ ਖਿਡਾਰੀ ਬਣੇ। ਇਸ ਗਰਾਊਂਡ ਨੂੰ ਬਚਾਉਣਾ, ਇਹਨੂੰ ਸੁੰਦਰ ਬਣਾਉਣਾ, ਇਹਨੂੰ ਖੇਡਾਂ ਦੇ ਲਾਇਕ ਬਣਾਉਣਾ, ਇਹਨੂੰ ਅੱਜ ਦੇ ਯੁੱਗ ਦੇ ਜਿਹੜੇ ਸਟੇਡੀਅਮ ਹੈ ਉਹਦੇ ਬਰਾਬਰ ਦੀ ਬਣਾਉਣਾ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀ ਹਾਂ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ, ਉਹਨਾਂ ਨੂੰ ਬੇਨਤੀ ਕਰਕੇ ਜੋ ਵੀ ਇਸ ਗਰਾਊਂਡ ਵਾਸਤੇ ਕਰਨਾ ਪਊਗਾ ਉਹ ਅਸੀਂ ਕਰਾਂਗੇ। ਉਹ ਵਧੀਆ ਗਰਾਊਂਡ ਜਿਹੜੀ ਆ ਉਹ ਬਣਾਵਾਂਗੇ।
ਦੇਖੋ, ਅੱਜ ਜਿਹੜਾ ਟੂਰਨਾਮੈਂਟ ਕਰਾਇਆ, ਅੱਜ ਬੜੇ ਅੱਛੇ ਇੰਡੀਆ ਦੇ ਜਿਹੜੇ ਪਲੇਅਰ ਆ ਸਾਡੇ ਇੱਥੇ ਏਜੀਏ ਦੇ ਵਿੱਚ ਬੜੇ ਅੱਛੇ ਲੈਵਲ ਤੇ ਟੂਰਨਾਮੈਂਟ ਹੋਇਆ। ਇਹਦੇ ਮੁੱਖ ਮਹਿਮਾਨ ਵਜੋਂ ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਜੀ, ਸਾਡੇ ਮੇਅਰ ਅੰਮ੍ਰਿਤਸਰ ਤੇ ਸਾਡੇ ਪੀਸੀਏ ਦੇ ਮੈਂਬਰ ਸਾਡੇ ਕੁਨਾਲ ਧਵਨ ਜੀ ਆਏ ਨੇ ਤੇ ਬੜਾ ਅੱਛਾ ਇੱਕ ਹਿੰਦੁਸਤਾਨ ਨੂੰ, ਇੱਕ ਪੰਜਾਬ ਨੂੰ ਇੱਕ ਮੈਸੇਜ ਗਿਆ ਕਿ ਕੋਈ ਪਹਿਲੀ ਵਾਰੀ ਧਾਰੀਵਾਲ ਸਾਹਿਬ ਆਏ ਨੇ। ਮੈਨੂੰ ਹਜੇ ਚਾਰ ਮਹੀਨੇ ਇੱਥੇ ਜੁਆਇਨ ਕੀਤਾ ਹੋਇਆ। ਉਹਨਾਂ ਨੂੰ ਮੈਂ ਚਾਰ ਮਹੀਨਿਆਂ ਦੀ ਆਪਣੀ ਪਰਫਾਰਮੈਂਸ ਤੇ ਜਿਹੜਾ ਪਿਛਲੀ ਪਰਫਾਰਮੈਂਸ ਦਿਖਾਈ ਹੈ, ਉਹਨਾਂ ਨੇ ਦਿਲਸ਼ੇਰ ਖੰਨਾ ਜੀ ਸਾਡੇ ਸੈਕਟਰੀ ਨੇ ਪੀਸੀਏ ਦੇ, ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਅੰਮ੍ਰਿਤਸਰ ਦੀ ਗੁਰੂ ਨਗਰੀ, ਦੇਖੋ ਤੁਸੀਂ ਸਾਰੇ ਮੀਡੀਆ ਭਰਾ ਜੇ, ਅੰਮ੍ਰਿਤਸਰ ਸਭ ਤੋਂ ਪਹਿਲੇ ਅਸੀਂ ਲਾਇਲ ਹਾਂ ਆਪਣੀ ਗੁਰੂ ਨਗਰੀ ਦੇ। ਦੇਖੋ, ਗੁਰੂ ਨਗਰੀ ਦੇ ਵਿੱਚ ਇੱਕੋ ਗਰਾਊਂਡ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ ਏਜੀਏ। ਮੈਂ ਇਸ ਵੇਲੇ ਤੁਹਾਡੇ ਸਹਿਯੋਗ ਸਦਕਾ ਇੱਥੇ ਨੁਮਾਇੰਦਾ ਵਾਂ, ਸੈਕਟਰੀ ਹਾਂ ਤੇ ਮੇਰਾ ਸਭ ਤੋਂ ਪਹਿਲਾ ਫਰਜ਼ ਹੈ ਕਿ ਗੁਰੂ ਨਗਰੀ ਦੇ ਵਿੱਚ ਜਿਹੜੀ ਇੱਕ ਇੱਕ ਗਰਾਊਂਡ ਹੈ ਉਹਨੂੰ ਅੱਛੇ ਲੈਵਲ ਤੇ ਇੰਪਰੂਵ ਕਰਨਾ। ਜਿਹੜੇ ਸਾਡੇ ਬਣਦੇ ਹੱਕ ਹੈਗੇ ਆ, ਅਸੀਂ ਪੀਸੀਏ ਕੋਲ ਰਿਕੁਐਸਟ ਕਰਕੇ ਜ਼ਰੂਰ ਲਵਾਂਗੇ ਕਿ ਸਾਡੀ ਅੰਮ੍ਰਿਤਸਰ ਦੀ ਜਿਹੜੀ ਗਰਾਊਂਡ ਨੂੰ ਇੱਕ ਫਾਈਵ ਸਟਾਰ ਇਨਫਰਾਸਟ੍ਰਕਚਰ ਦਿੱਤਾ ਜਾਵੇ।